ਇੱਕ ਮਿੰਟ ਯਾਰ ਭਾਜੀ, ਮੈਂ ਇੱਕ ਮਿੰਟ ਯਾਰ ਭਾਜੀ, ਮੈਂ ਇੱਕ ਮਿੰਟ ਯਾਰ ਭਾਜੀ, ਮੈਂ
ਅਸੀਂ ਹਾਈ ਕੋਰਟ ਕੇਸ ਕਰਾਂਗੇ, ਅਸੀਂ ਅਪੀਲ ਕਰਾਂਗੇ, ਇਲੈਕਸ਼ਨ ਦੁਬਾਰਾ ਕਰਾਏ ਜਾਣ।
ਇਲੈਕਸ਼ਨ ਦੁਬਾਰਾ ਕਰਾਈ ਜਾਣ।
ਹਾਂਜੀ ਹਾਂਜੀ, ਬਿਲਕੁਲ, ਅਸੀਂ ਹਾਈ ਕੋਰਟ ਅਪੀਲ ਕਰਾਂਗੇ, ਅਸੀਂ ਵਕੀਲ ਕੀਤਾ ਵਾ।
ਇੰਨੀ ਮਿਹਨਤ ਕੀਤੀ ਸੀਗੀ ਜੀ ਇਸ ਵਾਰੀ।
ਅਸੀਂ ਦੁਬਾਰਾ
ਦੇਖੋ, ਆਹ ਫੈਨ ਮੇਰਾ ਵਿਚਾਰਾ।
ਲੱਡੂ
ਲੱਡੂ ਲਿਆਏ ਜੀ, ਲੱਡੂ, ਲੱਡੂ ਲਿਆਏ ਜੀ ਲੁਧਿਆਣੇ ਤੋਂ ਜੀ, ਲੁਧਿਆਣੇ ਤੋਂ ਲੱਡੂ ਲੈ ਕੇ ਆਏ ਜੀ।
aam aadmi party
ਲੱਡੂ ਜੀ, ਲੱਡੂ ਖਾਓ, ਲੱਡੂ ਖਾਓ।
aam aadmi party ਦੇ ਜੀ।
ਲੱਡੂ ਖਾ ਲਓ, ਲੱਡੂ, ਓਏ ਲੱਡੂ ਖਾਓ।
ਚੱਕ ਕੇ ਦਿਖਾਓ ਕੀ ਹੈ ਲਿਖਿਆ, ਸੰਧੂ ਫਾਰਮ।
ਸੰਧੂ ਫਾਰਮ ਸ਼ੇਰਾ ਭਾਈ ਸਾਡੇ ਜਿਹੜੇ ਨਸ਼ੇ punjab ਦੀ ਜਵਾਨੀ ਨੂੰ ਬਚਾ ਰਹੇ।
ਡਾਲਰਾਂ ਦੇ ਹਾਰ ਪਏ ਕਿਸੇ ਲੀਡਰ ਨੂੰ? ਕਿਸੇ ਨੂੰ ਨਹੀਂ ਪਏ।
ਬਾਹਰੋਂ ਭੇਜਿਆ ਵਾ ਆ, ਬਾਹਰੋਂ ਭੇਜਿਆ ਉਹਨਾਂ ਨੇ।
ਪ੍ਰਧਾਨ ਜੀ ਕਿੱਧਰ ਗਏ ਨੇ? ਆ ਲੱਡੂ, ਆ ਰੈੱਡ ਬੁੱਲ ਲਿਆ, ਰੈੱਡ ਬੁੱਲ, ਰੈੱਡ ਬੁੱਲ ਪਿਆਓ।
ਨਹੀਂ ਯਾਰ, ਨਹੀਂ।
ਉਹ ਨਹੀਂ।
ਆਪਾਂ ਚਿੱਕੜ 'ਚ ਜਾਣਾ ਯਾਰ।
ਨਹੀਂ ਨਹੀਂ।
ਤੁਸੀਂ ਹਰ ਵਾਰ ਇਲੈਕਸ਼ਨ ਲੜਦੇ ਹੋ, ਲੇਕਿਨ ਤੁਹਾਨੂੰ ਵੋਟਾਂ ਹਮੇਸ਼ਾ
ਓ ਯਾਰ ਭਾਜੀ ਯਾਰ, ਕੀ ਯਾਰ ਭਾਜੀ ਯਾਰ, ਪਾਣੀ ਲਿਆਓ, ਪਾਣੀ ਲਿਆਓ, ਕੋਈ ਚੱਕਰ ਆ ਗਿਆ।
ਪਾਣੀ ਲਿਆਓ ਬਾਈ, ਪਾਣੀ, ਚੱਕਰ ਆ ਗਿਆ ਜੀ, ਪਾਣੀ ਲਿਆਓ ਜੀ, ਪਾਣੀ।
ਰੈੱਡ ਬੁੱਲ, ਰੈੱਡ ਬੁੱਲ
ਪਿਲਾਓ, ਪਾਣੀ ਪਿਲਾਓ, ਪਾਣੀ।
ਤਾਕਤ, ਤਾਕਤ ਭਾਜੀ, ਰੈੱਡ ਬੁੱਲ ਪੀਓ, ਤਾਕਤ ਲਓ। ਅਗਲੀ ਓ ਢੱਕਣ, ਢੱਕਣ ਨਾ ਖਾ ਜਿਓ।
ਓ ਭਾਈ, ਬਟਨ ਲਾ ਦੇ।
ਕੋਈ ਗੱਲ ਨਹੀਂ, ਦਿਲ ਨਹੀਂ ਛੋਟਾ ਕਰਨਾ।
ਉਹ ਚਿੱਕੜ ਵਾਲੇ ਪਾਸੇ ਨਹੀਂ ਜਾਣਾ ਯਾਰ।
ਉਹ ਤਾਂ ਲੱਡੂ ਵੰਡ ਰਹੇ ਜੀ। ਬਿਲਕੁਲ ਜੀ, ਬਿਲਕੁਲ ਜੀ, ਲੁਧਿਆਣੇ ਲੱਡੂ ਆ ਜੀ।
ਨੀਟੂ ਜਾਵੇਂ ਆ ਜਾ।
ਆਈ
ਨੀਟੂ ਚਿੱਕੜ ਵਿੱਚ ਚੱਲਾ ਨਹਾਉਣ ਵਾਸਤੇ, ਨੀਟੂ ਚਿੱਕੜ ਵਿੱਚ ਚੱਲਾ ਨਹਾਉਣ ਵਾਸਤੇ। ਨੀਟੂ ਜੀ ਕਹਿੰਦੇ ਪਏ ਮੈਂ ਚਿੱਕੜ ਵਿੱਚ ਨਹਾਵਾਂਗਾ, ਮੈਂ ਹਾਰ ਗਿਆ। ਬਾਕੀਆਂ ਨੂੰ ਵੀ ਛੋਟਾ ਨੀਟੂ ਕਹਿੰਦਾ ਮੈਂ ਹਾਰ ਗਿਆ, ਚਿੱਕੜ ਵਿੱਚ ਨਹਾਉਣ ਜਾਵਾਂਗਾ।
ਉਹ ਕੋਈ ਆ ਕਰ, ਉਹ ਆ ਕਰ, ਉਹ ਆ ਕਰ, ਆ ਕਰ।
ਧੱਕੇ ਨਾਲ, ਧੱਕੇ ਨਾਲ ਲੱਡੂ ਖਵਾਏ ਜਾਂਦੇ।
ਮੈਂ ਜਿਤਾਉਣ ਵਾਸਤੇ ਲੁਧਿਆਣੇ ਤੋਂ ਆਇਆ ਜਿਹੜਾ ਇੱਕ
ਕੀ ਹੋ ਗਿਆ, ਲੱਡੂ ਕਿਉਂ ਨਹੀਂ ਖਾ ਰਹੇ ਹੋ?
ਸਰ, ਹਾਰ ਦੇ ਲੱਡੂ ਥੋੜੀ ਖਾਣੇ, ਜਿੱਤਣ ਦੇ ਲੱਡੂ ਖਾਣੇ।
ਤੁਹਾਨੂੰ ਤਾਂ ਹਾਰ ਵੀ ਤਾਂ ਪਏ ਆ ਨੋਟਾਂ ਦੇ, ਤੁਹਾਨੂੰ ਹਾਰ ਵੀ ਤਾਂ ਪਏ ਆ ਨੀਟੂ।
ਜੀ, ਤੁਸੀਂ ਕਹੀ ਜਦੋਂ ਮੈਂ ਹਾਰੂੰਗਾ, ਹੁਣ ਚਿੱਕੜ 'ਚ ਲੇਟੂੰਗਾ।
ਲੇਟੂੰਗਾ।
ਨਹੀਂ ਨਹੀਂ ਭਾਜੀ, ਨਹੀਂ
ਭਾਈ ਜ਼ਬਾਨ ਦਿੱਤੀ ਹੈ, ਮੇਰੀ ਗੱਲ ਸਰਦਾਰ ਸਾਹਿਬ।
ਉਹ ਨਹੀਂ ਉਹ ਭਾਜੀ, ਮੇਰੀ ਗੱਲ ਸੁਣੋ, ਮੇਰੀ ਗੱਲ
ਮੇਰੀ ਗੱਲ ਸੁਣੋ।
ਨਾ, ਬਸ ਬਸ ਬਸ।
ਨਹੀਂ, ਮੇਰੀ ਗੱਲ, ਉਹ ਨਹੀਂ, ਮੇਰੀ ਗੱਲ ਭਾਜੀ, ਇੱਕ ਮਿੰਟ ਇੱਕ ਮਿੰਟ, ਜੇ ਤੁਸੀਂ ਅਸਲੀ ਲੀਡਰ ਬਣਨਾ ਵਾ, ਜ਼ੁਬਾਨ ਤੋਂ ਮੁਕਰਨਾ ਸਿੱਖੋ।
ਮੇਰੀ ਗੱਲ ਮੰਨ, ਮੈਂ ਤੁਹਾਡੇ ਪੈਰੀ ਮੈਂ ਜ਼ਬਾਨ ਦਿੱਤੀ ਮੀਡੀਆ ਸਾਹਮਣੇ। ਹਾਂ।
ਹਾਂ।
ਇਹ ਕਿਉਂ?
ਜ਼ਬਾਨ ਤੋਂ ਮੁੱਕਰੇ ਸੀ ਪਿਛਲੀ ਵਾਰੀ, ਕਹਿੰਦੇ ਸੋ ਖਾ ਕੇ ਵੋਟਾਂ
ਉਹੀ ਗੱਲ ਕਰਤੀ।
ਉਹ ਭਰਾਵਾ ਪਿਆ
ਲੱਡੂ ਹੀ ਭੋਰੀ ਆ।
ਓਏ, ਚਿੱਕੜ ਵਾਲੇ ਪਾਸੇ ਨਹੀਂ ਜਾਣਾ।
ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਕਿ ਨੀਟੂ ਸ਼ਟਰਾਂਵਾਲਾ ਇਸ ਵੇਲੇ ਚਿੱਕੜ ਤੇ ਜਾਣ ਨੂੰ ਤਿਆਰ ਹੈ।
ਲਾੜਾ ਐਦਾਂ ਦੀ ਹਾਰ ਕਿਸੇ ਦੀ ਹੋਈ ਹੈ? ਇਹ ਹਾਰ ਕੇ ਵੀ ਜਿੱਤਿਆ ਹੋਇਆ ਲੀਡਰ ਹੈ। ਇਹ ਉਹ ਇਨਸਾਨ ਹੈ ਜਿਹਨੇ ਬਿਗ ਬੋਸ ਦਾ ਸ਼ੋਅ ਵੀ ਛੱਡਤਾ ਹੈ ਇਲੈਕਸ਼ਨਾਂ ਕਰਕੇ। ਬਿਗ ਬੋਸ ਤੋਂ ਫੋਨ ਆਇਆ ਨੂੰ ਸਲਮਾਨ ਖਾਨ ਦਾ ਕਿ ਕਹਿੰਦਾ ਵੀ ਮੈਨੂੰ ਲੈ ਲਾ।
ਉਹ ਸਲਮਾਨ ਖਾਨ ਆਈ ਨਹੀਂ ਬਿਗ ਬੋਸ ਚ।
ਨੀਟੂ, ਤੁਹਾਨੂੰ ਕਿੱਥੋਂ ਫੋਨ ਆਇਆ ਜੀ?
ਬਾਜੀ ਪਹਿਲਾਂ ਦੀ ਗੱਲ
ਸਰਦਾਰ ਜੀ ਤਾਂ ਕਹਿ ਰਹੇ ਤੁਹਾਨੂੰ ਫੋਨ ਆਇਆ ਵੀ ਹੈ ਕਿ ਨਹੀਂ?
ਆਇਆ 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 ਸੀ, ਛੱਡਤਾ।
ਹੈ? ਕਦੋਂ ਆਇਆ?
ਅਸੀਂ ਵੜਾ ਪਾਵ ਵਾਲੀ ਕੁੜੀ ਨੂੰ ਭੇਜਤਾ ਸੀ ਕਿ ਸਾਡੇ ਹਿੱਸੇ ਤੂੰ ਜਾ।
ਮਹੀਨਾ ਪਹਿਲਾਂ ਕੀ ਗੱਲ ਹੋਈ ਸੀ?
ਕਹਿੰਦੇ ਬਿਗ ਬੌਸ ਦੇ ਵਿੱਚ ਆਓ।
ਅਸੀਂ ਵੀ ਉਹ ਵੀ ਛੱਡਤਾ, ਆਪਣਾ ਕੈਰੀਅਰ ਸਾਰਾ ਦਾਅ ਤੇ ਲਾਤਾ ਇਲੈਕਸ਼ਨਾਂ ਕਰਕੇ, ਪਰ ਲੋਕਾਂ ਨੂੰ ਇੰਨਾ ਤਰਸ
એનર્ਜੀ ਡਰਿੰਕ ਪੀ ਕੇ એનર્ਜੀ ਆ ਰਹੀ ਕਿ ਨਹੀਂ ਆ ਰਹੀ? ਸਰਦਾਰ ਜੀ, 2 ਮਿੰਟ ਜੀ, ਸਰਦਾਰ ਜੀ।
ਨੀਟੂ ਭਾਜੀ, ਹੁਣ ਤੁਹਾਡਾ ਅਗਲੀ ਇਲੈਕਸ਼ਨ ਲੜੋਗੇ ਅੱਜ ਤੋਂ ਬਾਅਦ ਕਿ ਖਤਮ?
ਨਹੀਂ ਆਇਆ। ਬਿਲਕੁਲ ਲੜਾਂਗੇ, ਲੜਾਂਗੇ, ਉਦੋਂ ਤੱਕ ਲੜੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ।
ਇਹ એનર્ਜੀ ਡਰਿੰਕ ਤਾਂ ਹੀ ਪੀਤੀ ਜਾ ਰਹੀ ਹੈ।
ਨੀਟੂ ਭਾਜੀ, ਹੁਣ ਤੁਸੀਂ ਇਲੈਕਸ਼ਨ ਲੜੋਗੇ ਅੱਜ ਤੋਂ ਬਾਅਦ ਕਿ ਨਹੀਂ?
ਲੜਾਂਗੇ ਜੀ।
ਪਰ ਹਰ ਵਾਰ ਹਾਰ ਹੋ ਰਹੀ ਹੈ।
ਨੀਟੂ ਜੀ, ਇੱਕ ਸਵਾਲ ਹੈ ਨੀਟੂ ਜੀ।
ਲੋ ਜੀ, ਰੈੱਡ ਬੁੱਲ ਡੋਲਦੀ ਉਹਨਾਂ ਨੇ ਆਪਣੇ ਉੱਪਰ। ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਡਾਲਰ ਗਿੱਲੇ ਹੋ ਜਾਣੇ। ਕਾਰ ਲਿਆ ਯਾਰ, ਚੱਲੀਏ ਆਪਾਂ, ਕਾਰ ਲਿਆ।
ਨੋਟਾਂ ਦੇ ਹਾਰ ਗਿੱਲੇ ਕਰਤੇ એનર્ਜੀ ਡਰਿੰਕ ਦੇ ਨਾਲ।
ਗੱਡੀ ਕਿੱਥੇ? ਗੱਡੀ ਆਪਣੀ ਸਿਕਿਉਰਿਟੀ ਕਿੱਥੇ? ਦੇਖੋ, ਇਹ ਇਲੈਕਸ਼ਨਾਂ ਸਾਡੇ ਨਾਲ ਵਿਤਕਰਾ ਹੋਇਆ, ਸਾਨੂੰ ਸਿਕਿਉਰਿਟੀ ਨਹੀਂ ਜ਼ਿਆਦਾ ਦਿੱਤੀ ਗਈ, ਉੱਥੋਂ ਵੀ ਅਸੀਂ ਮਾਰ ਖਾਧੀ। ਉਹ ਅਸੀਂ ਕਾਰਨ ਲੱਭਾਂਗੇ, ਅਸੀਂ ਹਾਰ ਦਾ ਆਪਣਾ ਕਾਰਨ ਦੱਸਾਂਗੇ ਸ਼ਾਮ ਤੱਕ ਅਸੀਂ ਮੀਡੀਆ ਨੂੰ ਬੁਲਾ ਕੇ ਕਿ ਅਸੀਂ ਕਿਹੜੇ ਕਾਰਨਾਂ ਤੋਂ ਹਾਰੇ ਹਾਂ।
ਸਰਦਾਰ ਜੀ, ਤੁਸੀਂ ਸਪੋਕਸਪਰਸਨ ਹੋ ਇਹਨਾਂ ਦੇ? ਸਰਦਾਰ ਜੀ, ਤੁਸੀਂ ਸਪੋਕਸਪਰਸਨ ਹੋ ਇਹਨਾਂ ਦੇ?
ਹਾਂਜੀ ਹਾਂਜੀ, ਬਿਲਕੁਲ ਹਾਂ।
ਕਦੋਂ ਤੋਂ?
ਬੜੀ ਦੇਰ ਤੋਂ ਭਾਜੀ, ਬਚਪਨ ਤੋਂ ਹੀ।
ਇਲੈਕਸ਼ਨ ਤੋਂ ਤਾਂ ਨਜ਼ਰ ਨਹੀਂ ਆਏ ਤੁਸੀਂ।
ਲੈ ਭਾਜੀ, ਇੱਧਰ ਐਡੇ ਤਗੜੇ ਜਲਸੇ ਕਰਾਏ, ਤੁਸੀਂ ਨਹੀਂ ਨਜ਼ਰ ਆਏ। ਹਾਂ, ਪੁੱਛੋ ਪੂਰੇ ਪੰਜਾਬ ਦਾ, ਹਿਮਾਚਲ ਦਾ, J&K ਦਾ ਮੀਡੀਆ ਉੱਥੇ ਸੀਗਾ, ਸ਼ੀਸ਼ੇ ਵਾਲੀ ਫੈਕਟਰੀ ਬਸਤੀ ਗੁਜਾ।
ਕਿੱਥੇ? ਅੱਛਾ,
ਹਾਂਜੀ, ਪੁੱਛੋ ਮੀਡੀਆ ਨੂੰ, ਪੁੱਛੋ ਮੀਡੀਆ, ਦੇਖੋ ਚੈੱਕ ਕਰੋ। ਭਾਬੀ ਚੁੰਮੇ ਵਾਲੀ ਬੁਲਾਈ ਸੀਗੀ, ਹੋਰ ਸਿੰਗਰ, ਬੜੇ ਸਿੰਗਰ ਬੁਲਾਏ ਸੀਗੇ ਚੰਡੀਗੜ੍ਹੋਂ।
ਚੁੰਮੀ ਭਾਰੀ ਪੈ ਗਈ ਇਸ ਵਾਰੀ।
ਹਾਂ, ਨਹੀਂ, ਉਹ ਅਸੀਂ ਆਪਣੇ ਹਾਰ ਦਾ ਕਾਰਨ ਲੱਭਾਂਗੇ, ਕਿੱਥੋਂ ਹਾਰੇ ਹਾਂ ਅਸੀਂ।
ਉਹ ਚੁੰਮੀ ਵਾਲੀ ਭਾਬੀ ਦੀ ਚੁੰਮੀ ਭਾਰੀ ਪਈ ਹੈ ਕਿਆ?
ਆਪਾਂ ਹਾਰਨ ਦਾ ਕਾਰਨ ਲੱਭਾਂਗੇ, ਅਸੀਂ ਸਾਰਾ ਪ੍ਰੈਸ ਕਾਨਫਰੰਸ ਕਰਕੇ ਦੱਸਾਂਗੇ ਕਿ ਸਾਡੇ ਹਾਰਨ ਦਾ ਕਾਰਨ ਕੀ ਹੈ।
ਉਹ ਤਾਂ ਹਰ ਵਾਰ ਇਲੈਕਸ਼ਨ ਲੜਦੇ, ਹਰ ਵਾਰ ਹਾਰਦੇ ਨੇ।
ਨਹੀਂ ਨਹੀਂ, ਅਸੀਂ ਐਤਕੀ ਡੂੰਘੀ ਡੂੰਘੀ ਸੋਚ ਨਾਲ ਅਸੀਂ ਦੇਖਾਂਗੇ।
ਅਸੀਂ ਨੀਟੂ ਨਾਲ ਗੱਲ ਕਰ ਰਹੇ ਹਾਂ। ਨੀਟੂ, ਤੁਸੀਂ ਅੱਗੇ ਕੀ ਹੁਣ ਕਰੋਗੇ, ਕਿਉਂਕਿ ਇਲੈਕਸ਼ਨ ਤਾਂ ਹਾਰ ਗਏ ਹੋ, ਹੁਣ ਬਾਕੀ ਜਗ੍ਹਾ ਵੀ ਜ਼ਿਮਨੀ ਚੋਣਾਂ ਹੋਣੀਆਂ,
10 ਮਿੰਟ ਪਹਿਲਾਂ ਵਾਅਦਾ
ਅਗਲੀ
ਤੁਸੀਂ ਜਾਣਾ ਹੈ?
ਕੀਤਾ ਸੀ।
ਵਾਰ ਫੇਰ ਲੜਾਂਗੇ, ਇਹਨਾਂ ਨੂੰ ਹਰਾਵਾਂਗੇ, ਜਿੱਤਾਂਗੇ।
10 ਮਿੰਟ ਪਹਿਲਾਂ ਫਿਰ ਵਾਅਦਾ ਕੀਤਾ ਸੀ, ਕਹਿੰਦਾ ਚਿੱਕੜ 'ਚ ਜਾਊਂਗਾ ਮੈਂ।
ਨਹੀਂ ਨਹੀਂ, ਨਹੀਂ ਜਾਣਾ। ਤੁਸੀਂ ਯਾਰ ਚਿੱਕੜ 'ਚ ਭੇਜ ਕੇ ਰਾਜੀ ਹੋ? ਤੁਸੀਂ ਚਾਹੁੰਦੇ ਹੋ ਗਰੀਬ ਬੰਦੇ ਦੇ ਕੱਪੜੇ ਖਰਾਬ ਹੋ ਜਾਣ?
ਲਾਸਟ ਇਲੈਕਸ਼ਨ ਹੈ ਤੁਹਾਡਾ।
ਨੀਟੂ,
ਦੇਖ ਸਕਦੇ ਹੋ ਚਿੱਕੜ ਦੇ ਨਾਲ ਨੀਟੂ।
ਨੀਟੂ ਚਿੱਕੜਾ ਚੱਲਾ ਜੀ, ਨੀਟੂ ਚਿੱਕੜ ਦੇ ਵਿੱਚ ਚੱਲਾ।
ਦੇਖ ਸਕਦੇ ਨੀਟੂ ਸ਼ਟਰਾਂ ਵਾਲੇ ਦੀ ਦੇ ਹਾਰ ਪਾਏ ਹੋਏ ਨੇ, ਰੈੱਡ ਬੁੱਲ ਤੇ ਡੋਲੀ ਆ ਔਰ
ਨਹੀਂ ਜਾਂਦਾ, ਨਹੀਂ ਜਾਂਦਾ, ਨਹੀਂ ਛੱਡ, ਨਹੀਂ ਜਾਣਾ ਭਾਜੀ, ਨਹੀਂ ਜਾਊਂਗਾ, ਨਹੀਂ ਜਾਊਂਗਾ।
ਜਾਣਾ ਕਿ ਐਂਬੂਲੈਂਸ ਚ
ਚੱਲਾ।
ਇੱਕ ਮਿੰਟ ਯਾਰ,
ਭਾਜੀ ਮੈਂ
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 ਇੱਕ ਮਿੰਟ ਯਾਰ,
ਭਾਜੀ ਮੈਂ ਇੱਕ ਮਿੰਟ ਯਾਰ,
ਭਾਜੀ ਮੈਂ ਇੱਕ ਮਿੰਟ ਯਾਰ,
ਭਾਜੀ ਮੈਂ ਇੱਕ ਮਿੰਟ ਯਾਰ,
ਭਾਜੀ ਮੈਂ ਇੱਕ ਮਿੰਟ ਯਾਰ,
ਭਾਜੀ ਮੈਂ।